ਕਿ ਉਹ ਹੈ ਕੀ ਹੈ, ਕਿਸ ਤਰ੍ਹਾਂ ਦਾ ਉਹ, ਕੀ ਅਮਿਤ ਸ਼ਾਹ ਨੇ ਕਹਿ ਦਿੱਤਾ ਕਿ ਕਾਂਗਰਸ ਜਾਂ ਵਿਰੋਧੀ ਧਿਰ Punjab ਦੇ ਵਿੱਚ ਵਿਧਾਨ ਸਭਾ ਦੇ ਵਿੱਚ ਉਹਦੀ ਅੱਜ ਗੂੰਜ ਪਈ।
e-Mission Punjabi.
ਜਦੋਂ ਪਹਿਲਾ ਕਿਸਾਨ ਅੰਦੋਲਨ ਦਿੱਲੀ ਚੱਲਿਆ ਐਸਕੇਐਮ, ਕਿਉਂਕਿ ਉਸ ਸਮੇਂ ਮੇਨ ਐਸਕੇਐਮ ਹੀ ਸੀਗਾ, ਹੁਣ ਇਹ ਕਈ ਹਿੱਸੇ ਬਣੇ ਉਹਦੇ ਵਿੱਚ। ਖੈਰ, ਉਸ ਸਮੇਂ ਜਦੋਂ ਦਿੱਲੀ ਪਹੁੰਚਦੇ ਆ ਕਿਸਾਨ ਤਾਂ ਉਹਨਾਂ ਦਿਨਾਂ ਦੇ ਵਿੱਚ ਟਰਾਲੀਆਂ ਉੱਤੇ ਬੜੀਆਂ ਸਟੋਰੀਆਂ ਮੀਡੀਆ ਦੇ ਵਿੱਚ ਆਉਣ ਲੱਗੀਆਂ, ਟਰਾਲੀ ਦਾ ਜ਼ਿਕਰ ਹੋਣ ਲੱਗਾ। ਫਿਰ ਇੱਕ ਜਿਹੜੀ ਹੈ ਆਨਲਾਈਨ ਅਖਬਾਰ ਨਿਕਲਣ ਲੱਗੀ ਟਰਾਲੀ ਟਾਈਮਸ, ਬੜੀ ਚਰਚਾ ਹੋਈ ਟਰਾਲੀ ਦੀ, ਟਰੈਕਟਰ ਦੀ। ਖੈਰ, ਪਰ ਹੁਣ ਇਸ ਅੰਦੋਲਨ ਦੀ ਸਮਾਪਤੀ ਤੋਂ ਬਾਅਦ ਦੂਜੇ ਦਿਨ ਹੀ ਨਵੀਂ ਚਰਚਾ ਟਰਾਲੀ ਦੇ ਇਵਜ਼, ਟਰਾਲੀ ਦੇ ਨਾਲ ਜਾਣੀ ਕਿ ਜੁੜ ਕੇ ਤੁਰੀ ਹੈ ਕਿ ਟਰਾਲੀਆਂ ਚੋਰੀ ਹੋ ਗਈਆਂ ਨੇ। ਇੱਕ ਦੋ ਦਿਨ ਤੋਂ ਮਾਮਲਾ ਕਾਫੀ ਭਖਿਆ ਹੋਇਆ ਸੀ ਕਿ ਫਲਾਣੇ ਤੱਕ ਟਰਾਲੀਆਂ ਲੱਭ ਰਹੀਆਂ ਨੇ, ਉੱਧਰ ਲੱਭ ਰਹੀਆਂ ਨੇ, ਇੱਧਰ ਲੱਭ ਰਹੀਆਂ ਨੇ। ਇੱਕ ਆਪ ਦੀ ਵਿਧਾਇਕ ਦਾ ਵੀ ਜ਼ਿਕਰ ਆਉਂਦਾ ਰਿਹਾ, ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਕਿ ਅਜਿਹਾ ਉਹਦਾ ਕੋਈ ਹੈ ਨਹੀਂ, ਬਲਕਿ ਉਹਦਾ ਕਿਸਾਨ ਹਿਤੈਸ਼ੀ ਹੈ। ਬਲਕਿ ਅੱਜ ਉਸ ਐਮਐਲਏ ਨੇ ਐਮਐਲਏ ਨੇ ਇੱਕ ਗਿਆਰਾਂ ਮੈਂਬਰੀ ਕਮੇਟੀ ਸਥਾਪਿਤ ਕਰ ਦਿੱਤੀ ਹੈ ਕਿ ਜਿਹੜੀ ਇਹ ਕਿਸਾਨਾਂ ਦੀਆਂ ਜਿਹੜੀਆਂ ਗਵਾਚੀਆਂ ਟਰਾਲੀਆਂ ਨੇ ਉਹਦੇ ਵਿੱਚ ਮਦਦਗਾਰ ਸਾਬਤ ਹੋਏਗੀ। ਖੈਰ, ਦੂਜੇ ਬੰਨੇ Punjab ਵਿਧਾਨ ਸਭਾ ਦੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਇੱਕ ਸੌ ਪੈਂਤੀ ਜਿਹੜੀਆਂ ਟਰਾਲੀਆਂ ਉਹ ਗਾਇਬ ਨੇ, ਕਿੱਥੇ ਨੇ ਉਹ? ਕਿਸਾਨਾਂ ਦੇ ਜਿਹੜੇ ਬੈਗ ਸਨ, ਝੋਲੇ ਸਨ, ਮੰਜੇ, ਬਿਸਤਰੇ, ਚੁੱਲ੍ਹੇ, ਉਹ ਸਾਰੇ ਗਾਇਬ ਨੇ। ਬੜੀ ਉਹਨਾਂ ਨੇ ਜਿਹੜੀ ਹੈ ਉਸ ਮਾਹੌਲ ਦੀ ਤਰਾਸਦੀ ਉਹਦੇ ਵਿੱਚ ਬੜੀ ਚਿੰਤਾ ਲਹਿਜੇ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਸਰਕਾਰ ਕੋਲ ਰੱਖੀ ਹੈ। ਅੱਗੇ ਵੇਖਣਾ ਹੋਵੇਗਾ ਕਿ ਸਾਰੇ ਮਾਮਲੇ ਦੇ ਵਿੱਚ ਸਰਕਾਰ ਅੱਗੇ ਕੀ ਕੁਛ ਇਹ ਸਾਰੇ ਮਾਮਲੇ ਨੂੰ ਲੈ ਰਹੀ ਹੈ। Punjab ਸਰਕਾਰ ਵੱਲੋਂ ਜਿਵੇਂ ਆਪਾਂ ਪਹਿਲਾਂ ਜ਼ਿਕਰ ਕੀਤਾ ਕਿ ਨੋਡਲ ਅਫਸਰ ਤਾਇਨਾਤ ਕੀਤੇ ਗਏ ਨੇ। ਖੈਰ, ਨਾਲ ਹੀ ਡਾਕਟਰ ਸਾਹਿਬ ਕਿ ਇਸ ਨਵੇਂ ਅੰਦੋਲਨ ਦੇ ਵਿੱਚੋਂ ਆਪਾਂ ਬਹੁਤ ਕੁਝ ਦੇਖ ਰਹੇ ਹਾਂ ਕਿ ਕੀ ਕੁਝ ਮਨਫੀ ਰਿਹਾ, ਕਿਸਾਨ ਲੀਡਰਸ਼ਿਪ ਦੀ ਕਿੱਥੇ ਘਾਟ ਰਹੀ, ਕੇਂਦਰ ਸਰਕਾਰ ਨਾਲ ਗੱਲਬਾਤ ਵੀ ਹੁੰਦੀ ਰਹੀ, ਅਖੀਰ ਨੂੰ ਇਹ ਹਸ਼ਰ ਹੋਇਆ। ਖੈਰ, ਇਸ ਮਾਮਲੇ ਉੱਤੇ ਚਰਨਜੀਤ ਸਿੰਘ ਚੰਨੀ ਸਾਬਕਾ ਮੁੱਖ ਮੰਤਰੀ Punjab ਨੇ ਅੱਜ ਪਾਰਲੀਮੈਂਟ ਦੇ ਵਿੱਚ ਵੀ ਕੇਂਦਰ ਸਰਕਾਰ ਨੂੰ ਕਟਹਿਰੇ ਦੇ ਵਿੱਚ ਲਿਆ ਕਿ ਕੇਂਦਰ ਉਹਨਾਂ ਨਾਲ ਗੱਲਬਾਤ ਕਰਦਾ ਰਿਹਾ, ਵਿਸ਼ਵਾਸਘਾਤ ਕੀਤਾ ਕੇਂਦਰ ਨੇ ਕਿ ਉਹਨਾਂ ਦੀ ਗੱਲਬਾਤ ਦੌਰਾਨ ਹੀ ਇਹ ਸਾਰੇ ਜਿਹੜੇ ਜਿੱਥੇ ਅੰਦੋਲਨ ਫਨਾਹ ਕਰ ਦਿੱਤਾ ਗਿਆ, ਉੱਥੇ ਨਾਲ ਹੀ ਉਹਨਾਂ ਨੂੰ ਜਿਹੜੀਆਂ ਅਰੈਸਟ ਕਰ ਲਿਆ ਗਿਆ ਕਿਸਾਨ ਆਗੂਆਂ ਨੂੰ। ਚਰਨਜੀਤ ਸਿੰਘ ਚੰਨੀ ਨੇ ਸਾਰਾ ਸਾਰਾ ਜਿਹੜਾ ਨਜ਼ਲਾ ਸ਼ਿਕਵਾ ਉਹ ਜਿਹੜਾ ਉਹ ਭਾਜਪਾ ਦੇ ਸਿਰ ਮੜ੍ਹਿਆ ਹੈ ਕਿ ਭਾਜਪਾ ਦਾ ਜਿਹੜਾ ਇਹ ਸਾਰਾ ਪਲਾਨ ਸੀ। ਇਹ ਬਕਾਇਦਾ ਪਾਰਲੀਮੈਂਟ ਦੇ ਵਿੱਚ ਚਰਨਜੀਤ ਸਿੰਘ ਚੰਨੀ ਨੇ ਅੱਜ ਇਹ ਆਵਾਜ਼ ਬੁਲੰਦ ਕੀਤੀ ਹੈ। ਤਾਂ ਡਾਕਟਰ ਸਾਹਿਬ, ਕਿਵੇਂ ਦੇਖਦੇ ਆ ਹੁਣ ਇਹਦਾ ਭਵਿੱਖ, ਕਿ ਕਿਉਂਕਿ ਅੱਜ ਐਸਕੇਐਮ ਦੀ ਮੋਹਾਲੀ ਦੇ ਵਿੱਚ ਬੈਠਕ ਸੀਗੀ, ਐਸਕੇਐਮ ਗੈਰ ਸਿਆਸੀ ਤੇ ਨਾਲ ਜਿਹੜਾ ਉਹਨਾਂ ਦੇ ਕੇਐਮਐਮ ਯਾਨੀ ਕਿ ਕਿਸਾਨ ਮਜ਼ਦੂਰ ਮੋਰਚਾ।
ਜੀ।
ਭਿੰਡਰ ਸਾਹਿਬ, ਦੇਖੋ, ਜਿਹੜਾ ਇਹ ਅੰਦੋਲਨ ਨੂੰ ਸਰਕਾਰ ਨੇ ਬੁਰੀ ਤਰ੍ਹਾਂ ਕ੍ਰਸ਼ ਕੀਤਾ ਹੈਗਾ, ਇਹਦੇ ਵਿੱਚ ਇਹ ਇਹ ਤਾਂ ਕਿਹਾ ਨਹੀਂ ਜਾ ਸਕਦਾ ਕਿ ਲੀਡਰਸ਼ਿਪ ਦੀ, ਜਿਹੜੀ ਕਿਸਾਨ ਲੀਡਰਸ਼ਿਪ ਦੀ ਹੈ, ਉਹਨਾਂ ਦੀ ਨਾਕਾਮੀ ਤਾਂ ਹੈ ਹੀ ਹੈ। ਉਹ ਇਸ ਤਰ੍ਹਾਂ ਦੇ ਮਤਲਬ ਇਸ ਅੰਦੋਲਨ ਨੂੰ ਚਲਾਉਣ ਸੰਬੰਧੀ, ਇਸ ਦੇ ਬਦਲਦੇ ਪ੍ਰਤੀਮਾਨ, ਬਦਲਦੀਆਂ ਪਰਿਸਥਿਤੀਆਂ ਨੂੰ ਅੰਕਣ ਦੇ ਵਿੱਚ ਕਿਤੇ ਨਾ ਕਿਤੇ ਜ਼ਰੂਰ ਟਪਲਾ ਖਾਂਦੇ ਰਹੇ ਨੇ। ਤੇ ਦੂਸਰਾ ਉਹਨਾਂ ਦੀ ਆਪਸੀ ਜਿਹੜੀ ਇਹ ਇੱਕ ਦੂਜੇ ਤੋਂ ਅੱਗੇ ਵਧਣ ਦੀ ਜਾਂ ਇੱਕ ਦੂਸਰੇ ਨੂੰ ਠਿੱਬੀ ਲਾਉਣ ਦੀ ਕੋਸ਼ਿਸ਼ ਸੀ, ਇਹਦੇ ਨਾਲ ਸਮੁੱਚੇ ਕਿਸਾਨੀ ਦਾ ਨੁਕਸਾਨ ਹੋਇਆ। ਪਰ ਕਿਸਾਨ ਕਿਉਂਕਿ ਅੰਨਦਾਤਾ ਪਹਿਲਾਂ ਹੀ ਸੰਕਟ ਦੇ ਵਿੱਚ ਹੈ, ਤੇ ਇਸ ਤਰ੍ਹਾਂ ਦਾ ਜਿਹੜੀਆਂ ਪਰਿਸਥਿਤੀਆਂ ਵਾਪਰੀਆਂ ਨੇ, ਜਿਵੇਂ ਉਹਨਾਂ ਦੀਆਂ ਟਰਾਲੀਆਂ ਚੋਰੀ ਹੋਈਆਂ ਜਾਂ ਟਰਾਲੀਆਂ ਗੁੰਮ ਗਈਆਂ ਜਾਂ ਟਰਾਲੀਆਂ ਦਾ ਪਤਾ ਨਹੀਂ ਲੱਗ ਰਿਹਾ ਤੇ ਹੋਰ ਸਾਜੋ ਸਮਾਨ ਉਹਨਾਂ ਦਾ ਜਿਹੜਾ ਗੁੰਮ ਗਿਆ, ਦੇਖੋ ਬੜੀ ਮਿਹਨਤ ਦੇ ਨਾਲ ਤਿਆਰ ਕੀਤਾ ਜਾਂਦਾ, ਇਹਨੇ ਸਗੋਂ ਇੱਕ ਅੰਦੋਲਨ ਨੂੰ ਹੋਰ ਤਰ੍ਹਾਂ ਦੀ ਇੱਕ ਟਵਿਸਟ ਦੇ ਦੇਣੀ ਹੈ ਤੇ ਇਹਦੇ ਵਿੱਚੋਂ ਹੋਰ ਰੋਸ ਵਧੇਗਾ। ਸਰਕਾਰ ਨੇ ਜਿਸ ਤਰ੍ਹਾਂ ਕਿ ਗੈਰ ਜ਼ਿੰਮੇਵਾਰਾਨਾ ਢੰਗ ਦੇ ਨਾਲ ਬਿਨਾਂ ਸੋਚੇ ਸਮਝੇ ਇਸ ਤਰ੍ਹਾਂ ਦਾ ਧੱਕੇ ਨਾਲ ਕੀਤਾ, ਇਹਦੇ ਤੋਂ ਪ੍ਰਭਾਵ ਪ੍ਰਭਾਵਿਤ ਤਾਂ ਹੋਣਾ ਹੀ ਹੋਣਾ। ਬੇਸ਼ੱਕ ਕਿਸਾਨ ਹਾਲੇ ਆਪਣੇ ਉਸ ਜਿਹੜੇ ਸਦਮੇ ਦੇ ਵਿੱਚੋਂ ਹੌਲੀ ਹੌਲੀ ਉੱਭਰ ਰਹੇ ਨੇ, ਬਹੁਤ ਸਾਰੇ ਕਿਸਾਨ ਹਾਲੇ ਜੇਲ੍ਹਾਂ ਦੇ ਵਿੱਚ ਵੀ ਨੇ ਕਿਤੇ ਜਾਂ ਆਸੇ ਪਾਸੇ ਨੇ ਕਿ ਇਹ ਹੌਲੀ ਹੌਲੀ ਕਿਸਾਨ ਜਥੇਬੰਦੀਆਂ ਇਕਜੁੱਟ ਹੋ ਕੇ ਆਪਣੇ ਹੱਕਾਂ ਦੇ ਲਈ ਲਾਜ਼ਮੀ ਆ ਉਹ ਇਕੱਠੀਆਂ ਹੋਣਗੀਆਂ। ਕਿਸਾਨਾਂ ਦੇ ਵਿੱਚ ਇਹ ਤਾਂ ਹੈ ਹੀ ਹੈ ਰੋਸ, ਤਾਂ ਉਹਨਾਂ ਦੇ ਵਿੱਚ ਰੋਸ ਵਿਆਪਕ ਪੱਧਰ ਦੇ ਉੱਪਰ ਫੈਲਿਆ, ਸਗੋਂ ਹਰੇਕ ਪਿੰਡ ਜਾਂ ਸ਼ਹਿਰ ਦੇ ਵਿੱਚ ਇਸ ਘਟਨਾ ਦੇ ਬਾਰੇ ਵਿੱਚ ਮਾੜਾ ਹੀ ਅਸਰ ਗਿਆ ਤੇ ਇਹਦੇ ਨਾਲ ਸਰਕਾਰੀ ਪੱਧਰ ਦੇ ਉੱਪਰ ਸਰਕਾਰੀ ਤੰਤਰ ਪ੍ਰਤੀ ਇੱਕ ਉਹਨਾਂ ਦੇ ਵਿੱਚ ਜਿਹੜੀ ਰੋਸ ਉਤਪੰਨ ਹੈ। ਦੂਸਰਾ ਕਿਸਾਨ ਜਥੇਬੰਦੀਆਂ ਜਾਂ ਕਿਸਾਨ ਲੀਡਰ ਹੁਣ ਆਪਣੇ ਆਪ ਹੀ ਅੰਦਰ ਝਾਤ ਮਾਰਨਗੇ, ਆਪਣੇ ਆਪ ਨੂੰ ਵੀ ਮੰਥਨ ਕਰਨਗੇ, ਆਪਣੇ ਆਪ ਨੂੰ ਸੋਚਣਗੇ, ਤਦ ਹੀ ਇਸ ਨੂੰ ਅੰਦੋਲਨ ਨੂੰ ਅੱਗੇ ਵਧਾਇਆ ਜਾ ਸਕੇਗਾ। ਜੀ।
ਹੂੰ ਬਿਲਕੁਲ। ਅੱਜ ਮੋਹਾਲੀ ਦੇ ਵਿੱਚ ਜਿਹੜੀ ਬੈਠਕ ਸੀਗਾ, ਇਕੱਤੀ ਮਾਰਚ ਨੂੰ ਉਹਨਾਂ ਨੇ ਫੈਸਲਾ ਲਿਆ ਕਿ ਜਿਹੜੇ Punjab ਦੇ ਮੰਤਰੀਆਂ ਦਾ ਉਹਨਾਂ ਦਾ ਘਿਰਾਓ ਕੀਤਾ ਜਾਏਗਾ। ਖੈਰ, ਰੋਸ ਪ੍ਰਦਰਸ਼ਨ ਦੇ ਜਿਹੜੇ ਪ੍ਰੋਗਰਾਮ ਉਲੀਕੇ ਜਾਣ ਲੱਗੇ ਹੈ, ਐਸਕੇਐਮ ਜਿਹੜਾ ਮੇਨ ਸਟਰੀਮ ਹੈ ਉਹਨਾਂ ਵੱਲੋਂ ਅਠਾਈ ਮਾਰਚ ਨੂੰ ਇਹ ਕਿਸਾਨੀ ਮੰਗਾਂ ਤੇ ਇਸ ਮੁੱਦੇ ਉੱਤੇ Punjab ਦੇ ਸਾਰੇ ਡਿਪਟੀ ਕਮਿਸ਼ਨਰ ਦਫ਼ਤਰ ਅੱਗੇ ਰੋਸ ਪ੍ਰਦਰਸ਼ਨ ਕਰਨ ਦਾ ਪਹਿਲਾਂ ਹੀ ਐਲਾਨ ਕੀਤਾ ਗਿਆ। ਵੱਡੀ ਜਿਹੜੀ ਅੱਜ ਟੇਕ ਸੀਗਾ ਐਸਕੇਐਮ ਗੈਰ ਸਿਆਸੀ ਤੇ ਕੇਐਮਐਮ, ਕਹਿੰਦਾ ਭਾਵ ਕਿ ਸ਼ੰਭੂ ਤੇ ਖਨੌਰੀ ਮੋਰਚੇ ਨਾਲ ਜਿਹੜੀ ਬਚੀ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਕਿਸਾਨ ਆਗੂ ਪੁਲਿਸ ਨੇ ਹਿਰਾਸਤ ਵਿੱਚ ਲੈ ਲਏ ਸਨ। ਪੁਲਿਸ ਵੱਲੋਂ ਜਿਹੜੀ ਇੱਕ ਅੱਜ ਜਾਣਕਾਰੀ ਦਿੱਤੀ ਗਈ ਹੈ ਕਿ ਦੋ ਉੱਨੀ ਸੌ ਕਿਸਾਨ ਇਸ ਮਾਮਲੇ ਦੇ ਵਿੱਚ ਹਿਰਾਸਤ ਵਿੱਚ ਲਏ ਸੀ ਉੱਨੀ ਮਾਰਚ ਨੂੰ, ਜਿਨ੍ਹਾਂ ਦੇ ਵਿੱਚੋਂ ਅੱਠ ਸੌ ਦੇ ਕਰੀਬ ਪਹਿਲਾਂ ਛੱਡ ਦਿੱਤੇ ਗਏ, ਸਾਢੇ ਚਾਰ ਸੌ ਦੇ ਕਰੀਬ ਅੱਜ ਛੱਡੇ ਜਾ ਰਹੇ ਹੈ। ਅਗਲੇ ਦਿਨਾਂ 'ਚ ਬਾਕੀ ਵੀ ਰਿਹਾ ਕੀਤੇ ਜਾਣਗੇ। ਕਹਿੰਦਾ ਭਾਵ ਕਿ ਇਹਨਾਂ ਦੀ ਇਹ ਸਾਰੀ ਰਿਹਾਈ ਤੋਂ ਬਾਅਦ ਕਿਸਾਨ ਅਗਲਾ ਜਿਹੜੀ ਹੈ ਅੰਦੋਲਨ ਦੀ ਅੰਗੜਾਈ ਲੈਣਗੇ ਜਾਂ ਕਿਵੇਂ, ਇਹ ਮਾਹੌਲ ਵੇਖਣ ਵਾਲੀ ਗੱਲ ਹੈ। ਪਰ ਇਕੱਤੀ ਮਾਰਚ ਜਿਹੜੀ ਅਗਲੀ ਉਹ ਅੱਜ ਜ਼ਰੂਰ ਨਿਰਧਾਰਤ ਕਰ ਦਿੱਤੀ ਗਈ ਹੈ। ਡਾਕਟਰ ਸਾਹਿਬ, ਆਪਾਂ ਜ਼ਿਕਰ ਕਰ ਰਹੇ ਸੀ ਟਰਾਲੀਆਂ ਦਾ, ਪਹਿਲੇ ਅੰਦੋਲਨ 'ਚ ਟਰਾਲੀ ਟਾਈਮਜ਼ ਦੀ ਬੜੀ ਚਰਚਾ ਰਹੀ ਤੇ ਹੁਣ ਇਹ ਟਰਾਲੀਆਂ ਦਾ ਗਾਇਬ ਹੋਣਾ।
ਇਹ ਟਰਾਲੀ ਇੱਕ ਬਹੁਤ ਵੱਡਾ ਸੰਦ ਹੈ, ਇਹਨੂੰ ਕਿਵੇਂ ਇਹ ਵੱਡੇ ਵੱਡੇ ਮਤਲਬ ਲੁਕਾਉਣ ਵਾਸਤੇ ਇਹਦੇ ਕਮਰੇ ਚਾਹੀਦੇ ਨੇ ਜਾਂ ਵੱਡੇ ਜਿਗਰੇ ਚਾਹੀਦੇ ਨੇ, ਉਹ ਵੀ ਸੰਘਰਸ਼ੀ ਕਿਸਾਨਾਂ ਦਾ ਤੇ ਕਿਸਾਨਾਂ ਵੱਲੋਂ ਹੀ ਅਜਿਹਾ ਅੰਜਾਮ ਦੇ ਦੇਣਾ, ਜਿਹੜੀ ਗੱਲ ਵੱਡੇ ਪੱਧਰ ਉੱਤੇ ਸਾਹਮਣੇ ਆਈ, ਬੜੀ ਵੱਡੀ ਚਰਚਾ ਹੈ ਜੀ, ਕਿਉਂਕਿ ਟਰਾਲੀ ਦਾ ਤੇ ਕਿਸਾਨ ਦਾ Punjab ਦੀ ਜਿਹੜੀ ਹੈ ਮੰਡੀ ਆੜ੍ਹਤੀ ਦਾ ਇੱਕ ਬੜਾ ਵੱਡਾ ਆਪਸ ਦੇ ਵਿੱਚ ਸੰਬੰਧ ਹੈ ਪੱਲੇਦਾਰ ਤੋਂ ਲੈ ਕੇ। ਟਰਾਲੀ ਇੱਕ ਜਿੱਥੇ ਵਹੀਕਲ ਵੀ ਇੰਨੀ ਤੇ ਨਹੀਂ ਵਾਹਨ ਦਾ ਆਉਣ ਜਾਣ ਵਾਸਤੇ ਵੀ, ਪਰ ਕਿਉਂਕਿ ਕਦੇ ਬੋਤਿਆਂ ਤੋਂ ਬਾਅਦ ਜਿਹੜਾ ਜ਼ਿਕਰ ਸੀਗਾ ਕਿਸਾਨਾਂ ਦਾ ਮੇਲਿਆਂ ਤੇ ਇੱਧਰ ਉੱਧਰ ਜਾਣ ਦਾ, ਉਹ ਟਰਾਲੀ ਨੇ ਲਿਆ। ਫਿਰ ਕਿਸਾਨ ਅੰਦੋਲਨ ਵੇਲੇ ਟਰਾਲੀ ਕਾਫੀ ਨਿਗਾਹ ਦੇ ਵਿੱਚ ਆਈ। ਪਟਿਆਲੇ ਜਦੋਂ ਮੋਰਚਾ ਲੱਗਾ ਸਤੰਬਰ ਵੀਹ ਇੱਕੀ ਦੇ ਵਿੱਚ, ਤਾਂ ਕਈ ਮਹੀਨੇ ਉਦੋਂ ਵੀ ਟਰਾਲੀਆਂ ਦਾ ਜ਼ਿਕਰ ਸ਼ੁਰੂ ਹੋ ਗਿਆ, ਪਰ ਵੱਡਾ ਜਦੋਂ ਦਿੱਲੀ ਜਾ ਭਖੇ ਕਿਸਾਨ ਬੈਠੇ ਤਾਂ ਉਦੋਂ ਇਹ ਟਰਾਲੀ ਵੱਡੇ ਪੱਧਰ ਉੱਤੇ ਨਿਸ਼ਾਨੇ ਤੇ ਆਈ ਕਹਿ ਸਕਦੇ ਹਾਂ, ਉਹਦਾ ਜ਼ਿਕਰ ਹੋਣ ਲੱਗਾ। ਖੈਰ, ਟਰਾਲੀਆਂ ਦੇ ਇਰਦ ਗਿਰਦ ਥੋੜ੍ਹਾ ਜਿਹਾ ਡਾਕਟਰ ਸਾਹਿਬ।
ਭਿੰਡਰ ਸਾਹਿਬ ਦੇਖੋ, ਟਰਾਲੀ ਤੇ ਕਿਸਾਨ ਦਾ ਇੱਕ ਅਨਿੱਖੜ ਸੰਬੰਧ ਹੈ। ਜਿਵੇਂ ਤੁਸੀਂ ਦੱਸਿਆ, ਇਹਨੇ ਆਪਣੀ ਮੰਡੀ ਦੇ ਵਿੱਚ ਜਿਣਸ ਨੂੰ ਲੈ ਕੇ ਜਾਣਾ, ਖੇਤ ਦੇ ਵਿੱਚ ਆਪਣੀ ਖਾਦ ਲਿਜਾਣੀ ਹੈ, ਖੇਤ ਦੇ ਵਿੱਚੋਂ ਆਪਣੀ ਜਿਣਸ ਲੈ ਕੇ ਆਉਣੀ ਹੈ। ਟਰਾਲੀ ਦਾ ਤੇ ਕਿਸਾਨ ਦਾ ਇੱਕ ਅਨਿੱਖੜ ਸੰਬੰਧ ਹੈ। ਹੁਣ ਇਹ ਜਦੋਂ ਦਾ ਖੇਤੀ ਦੇ ਵਿੱਚ ਮਸ਼ੀਨੀਕਰਨ ਹੋਇਆ ਤਾਂ ਟਰਾਲੀਆਂ ਬਿਲਕੁਲ ਨਾਲ ਜੁੜ ਗਈਆਂ ਨੇਗੀਆਂ। ਖੇਤੀ ਬਿਨਾਂ ਮਸ਼ੀਨ ਤੋਂ, ਮਸ਼ੀਨੀਕਰਨ ਵੱਡੇ ਟਰੈਕਟਰ ਤੋਂ ਬਿਨਾਂ ਖੇਤੀ ਅੱਜ ਕੱਲ੍ਹ ਅਸੰਭਵ ਹੈ। ਜਿਸ ਤਰ੍ਹਾਂ ਦੇ ਖੇਤੀ ਦਾ ਮਹਿੰਗਾ ਹੋ ਗਿਆ, ਖੇਤੀ ਦੇ ਉੱਪਰ ਸੰਦ ਮਹਿੰਗੇ ਹੋ ਗਏ ਨੇ। ਇੱਕ ਟਰਾਲੀ ਵੀ ਟਰਾਲੀ ਟਰੈਕਟਰ ਦਸ ਦਸ ਪੰਦਰਾਂ ਪੰਦਰਾਂ ਲੱਖ ਤੋਂ ਘੱਟ ਨਹੀਂ, ਤੇ ਲੋਕ ਕਰਜ਼ੇ ਤੇ ਲਏ ਹੋਏ ਨੇ, ਲੋਨ ਦੇ ਉੱਪਰ ਲਏ ਹੋਏ ਨੇ, ਉਹਦੀਆਂ ਕਿਸ਼ਤਾਂ ਵੀ ਹਲੇ ਖੜੀਆਂ ਹੋਣਗੀਆਂ। ਜਿਨ੍ਹਾਂ ਦੀਆਂ ਟਰਾਲੀਆਂ ਉੱਥੋਂ ਚੋਰੀ ਹੋ ਗਈਆਂ, ਉਹਨਾਂ ਕਿਸਾਨਾਂ ਦੀ ਦਸ਼ਾ ਪੁੱਛਣ ਵਾਲੀ ਬਾਤ ਹੈ, ਜਿਹੜਾ ਕਿ ਆਪਣੇ ਪੁੱਤਾਂ ਵਾਂਗੂ ਆਪਣੇ ਟਰੈਕਟਰਾਂ ਨੂੰ ਸੰਭਾਲ ਕੇ ਰੱਖਦੇ ਸੀਗੇ। ਉਹ ਆਪਣੀ ਸਾਰਾ ਕੁਛ ਉਹਨਾਂ ਨੇ ਦਾਅ ਤੇ ਲਾ ਕੇ ਆਪਣੇ ਅੰਦੋਲਨ ਦੇ ਵਿੱਚ ਸ਼ਾਮਲ ਹੋਏ ਸੀ, ਪਰੰਤੂ ਜੇ ਉਹਨਾਂ ਦਾ ਉਹੀ ਚੱਕਿਆ ਗਿਆ ਤਾਂ ਉਹ ਕਿਸ ਤਰ੍ਹਾਂ ਕਰਨਗੇ? ਇਹਦੇ ਵਿੱਚੋਂ ਕਿਸਾਨ ਦੀ ਉਹ ਮਨੋਦਸ਼ਾ ਨੂੰ ਸਮਝਣ ਦੀ ਜ਼ਰੂਰਤ ਹੈ ਵੀ ਉਹਦੀ ਹਾਲਤ ਕੀ ਹੋਈ ਹੋਵੇਗੀ। ਕਈ ਕਈ ਪਰਿਵਾਰਾਂ ਦੇ ਵਿੱਚ, ਮਤਲਬ ਜੁਆਇੰਟ ਫੈਮਲੀਆਂ ਦੇ ਵਿੱਚ ਇਸ ਤਰ੍ਹਾਂ ਦਾ ਰੌਲਾ ਵੀ ਪਵੇਗਾ। ਹੁਣ ਪਰਿਵਾਰਾਂ ਦੇ ਵਿੱਚ, ਸਮਾਜਿਕ ਰਿਸ਼ਤਿਆਂ ਦੇ ਵਿੱਚ ਵੀ ਵਿਗਾੜ ਪਊਗਾ, ਕਈ ਕਈ ਕੁਝ ਹੋਣਾ। ਹੁਣ ਟਰਾਲੀਆਂ ਦੀ ਤੇ ਤਾਂ ਮਤਲਬ ਟਰੈਕਟਰ ਦੇ ਤਾਂ ਸ਼ਾਇਦ ਨੰਬਰ ਵੀ ਲੱਗਿਆ ਹੁੰਦਾ, ਚੈਸੀ ਨੰਬਰ ਲੱਭ ਜਾਣਗੇ, ਟਰਾਲੀਆਂ ਦਾ ਤਾਂ ਕੁਝ ਵੀ ਨਹੀਂ ਪਤਾ ਲੱਗਣਾ ਹੈਗਾ ਕਿਸ ਤਰ੍ਹਾਂ ਕੀ ਕੁਛ। ਜਿਹੜੇ ਇੱਥੋਂ ਚੋਰ ਚੱਕੇ, ਜਿਨ੍ਹਾਂ ਨੇ ਚੱਕੀਆਂ ਨੇ ਜਾਂ ਚੋਰੀ ਕੀਤੀਆਂ ਨੇ, ਉਹਨਾਂ ਨੇ ਤਾਂ ਉਹਨਾਂ ਦੇ ਸੰਦ ਬੜੇ ਟਾਇਰਾਂ ਟੂਰਾਂ ਕਿੱਧਰ ਕਰ ਦੇਣੇ, ਸਾਰਾ ਕੁਛ ਖੋਹ ਕੇ ਲੈ ਗਏ। ਜਿਸ ਤਰ੍ਹਾਂ ਦੀ ਲੁੱਟ ਪਈ ਹੋਈ ਜਿਵੇਂ ਸਾਹਮਣੇ ਆ ਰਹੀ ਹੈ ਵੀ ਉੱਥੋਂ ਸਮਾਨ ਚੱਕਿਆ ਗਿਆ, ਜਿਸ ਤਰ੍ਹਾਂ ਸਮਾਨ ਨੂੰ ਲੁੱਟਿਆ ਗਿਆ, ਉਹਨਾਂ ਦੇ ਜਿਹੜੇ ਮੰਜੇ ਬਿਸਤਰੇ ਜੋ ਵੀ ਸਮਾਨ ਸੀਗਾ ਤੇ ਸਾਰਾ ਕੁਛ, ਉਹਨਾਂ ਦੇ ਫਰਿੱਜ, ਟੀਵੀ ਤੇ ਏਸੀ, ਪੱਖੇ, ਜੋ ਉਹਨਾਂ ਦਾ ਨਿੱਤ ਦਾ ਜੇ ਆਪਣੇ ਗੈਸ ਸਿਲੰਡਰ ਤੇ ਚੁੱਲ੍ਹੇ, ਉਹ ਸਾਰਾ ਕੁਛ ਉੱਥੋਂ ਚੱਕਿਆ ਗਿਆ। ਉਹ ਆਪਦਾ ਆਪਦਾ ਲੈ ਕੇ ਤੁਰੇ ਸਨ ਤੇ ਇਹਦੇ ਨਾਲ ਕਿੰਨਾ ਨੁਕਸਾਨ ਹੋਇਆ ਹੋਊਗਾ ਇੱਕ ਕਿਸਾਨ ਦਾ, ਇਹ ਸੋਚਣ ਦੀ ਬਾਤ ਹੈ। ਖੇਤੀ ਜਦ ਕਿ ਪਹਿਲਾਂ ਹੀ ਘਾਟੇ ਦਾ ਸੌਦਾ, ਪਹਿਲਾਂ ਹੀ ਘਾਟੇ ਦੇ ਵਿੱਚ ਨੇ, ਤਾਂ ਹੀ ਉਹ ਅੰਦੋਲਨ ਦੇ ਰਾਹ ਪਏ ਨੇ। ਜੇਕਰ ਸਹੀ ਹੁੰਦੇ ਤਾਂ ਉਹਨਾਂ ਨੂੰ ਘਰ ਛੱਡ ਕੇ ਟਰਾਲੀਆਂ ਦੇ ਵਿੱਚ ਜਾਂ ਸੜਕਾਂ ਤੇ ਰੋਲਣ ਦੀ ਕੀ ਜ਼ਰੂਰਤ ਪਈ ਸੀਗੀ? ਇਸ ਕਰਕੇ ਇਹ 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 ਕਿਸਾਨ ਦੇ ਉੱਪਰ ਬਹੁਤ ਵੱਡੀ ਮਾਰ ਪਈ ਹੈ, ਬਹੁਤ ਵੱਡੀ ਉਹਦੇ ਲਈ ਸੱਟ ਹੈ। ਇਹਦੇ ਤੋਂ ਉੱਭਰਨਾ ਵੀ ਕਾਫੀ ਔਖਾ ਹੈਗਾ ਕਿਸਾਨਾਂ ਦੇ ਲਈ, ਦੇਖਿਆ ਜਾਵੇ ਤਾਂ।
ਹੂੰ
ਜੀ।
ਹੂੰ ਹੂੰ ਕਿਉਂਕਿ ਅਰਥ ਵਿਵਸਥਾ ਨੂੰ ਲੈ ਕੇ ਹੀ ਕਿਸਾਨ ਇਸ ਸੰਘਰਸ਼ ਦੇ ਰਾਹ ਸੀਗਾ। ਕਈਆਂ ਨੇ ਮੰਗਵੀਆਂ ਟਰਾਲੀਆਂ ਲੈ ਕੇ ਉੱਥੇ ਰੱਖੀਆਂ, ਕਈਆਂ ਨੇ ਕਈ ਘਰਾਂ ਘਰਾਂ ਨੇ ਮੁੱਲ ਆਪ ਸਾਂਝੀਆਂ ਲੈ ਕੇ ਕਿਸਾਨ ਅੰਦੋਲਨ ਦੇ ਲੇਖੇ ਲਾਈਆਂ ਹੋਈਆਂ ਸੀਗੀਆਂ ਟਰਾਲੀਆਂ। ਡਾਕਟਰ ਸਾਹਿਬ, ਖੈਰ ਆਰਥਿਕ ਮਹਿੰਗਾਈ ਦੇ ਇਵਜ਼ ਜੇ ਇਸ ਕਿਸਾਨ ਦੀ ਟਰਾਲੀ ਹੁਣ ਗਵਾਚ ਗਈ ਤਾਂ ਸ਼ਾਇਦ, ਕਿਉਂਕਿ ਟਰਾਲੀ ਇੱਕ ਅਜਿਹਾ ਸੰਦ ਹੈ ਜਿਹਦੇ ਕੋਈ ਰਜਿਸਟ੍ਰੇਸ਼ਨ ਨਹੀਂ, ਕੋਈ ਉਹਦਾ ਨੰਬਰ ਨਹੀਂ, ਕਹਿਣ ਦਾ ਭਾਵ ਕੋਈ ਬੀਮਾ ਨਹੀਂ, ਕੁਛ ਇਸ ਤਰ੍ਹਾਂ ਦੀ ਗੱਲਬਾਤ ਵੀ ਹੈ। ਤੇ ਜੇਕਰ ਪੰਜਾਬ ਸਰਕਾਰ ਵੱਲੋਂ, ਪੰਜਾਬ ਪੁਲਿਸ ਵੱਲੋਂ ਕੁਛ ਅਜਿਹੇ ਲੋਕਾਂ ਉੱਤੇ ਟਰਾਲੀ ਚੋਰਾਂ ਖਿਲਾਫ ਐਫ ਆਈ ਆਰ ਵੀ ਦਰਜ ਕੀਤੀਆਂ ਜਾ ਰਹੀਆਂ ਨੇ, ਕਿਉਂਕਿ ਪਟਿਆਲੇ ਜ਼ਿਲ੍ਹੇ ਵਿੱਚ ਅਜਿਹੀਆਂ ਕੁਝ ਐਫ ਆਈ ਆਰ ਦਰਜ ਹੋ ਗਈਆਂ ਨੇ। ਖੈਰ, ਟਰਾਲੀ ਦਾ ਸੰਦ ਹੀ ਅਜਿਹਾ ਗੈਰ ਰਜਿਸਟ੍ਰੇਸ਼ਨ ਨੂੰ ਲੈ ਕੇ ਤਾਂ ਉਹ ਅੱਗੇ ਕੇਸ ਕਿਵੇਂ ਵਧਣਗੇ? ਕਿਸਾਨੀ ਹਲਕਿਆਂ ਦੇ ਵਿੱਚ ਇਹ ਵੱਡੇ ਪੱਧਰ ਉੱਤੇ ਚਰਚਾ ਹੈ ਕਿ ਨਾਲ ਕਿਸਾਨੀ ਸੱਥਾਂ ਵਿੱਚੋਂ ਜਿਹੜੀ ਗੱਲ ਆ ਰਹੀ ਹੈ ਕਿ ਜੇਕਰ ਪੁਲਿਸ ਨੇ ਇਹ ਐਕਸ਼ਨ ਵੱਡੇ ਪੱਧਰ ਉੱਤੇ ਕਰਨਾ ਹੀ ਸੀ ਤਾਂ ਉਸ ਐਕਸ਼ਨ ਤੋਂ ਬਾਅਦ ਜਿਹੜਾ ਉੱਥੇ ਮੋਰਚੇ ਦੇ ਵਿੱਚ ਕਿਸਾਨਾਂ ਦਾ, ਸੰਘਰਸ਼ੀ ਕਿਸਾਨਾਂ ਦਾ ਪਿਆ ਸਮਾਨ, ਬੇਸ਼ਕੀਮਤੀ ਸਮਾਨ, ਬਹੁਤ ਕੁਝ ਦੱਸਿਆ ਜਾ ਰਿਹਾ ਜਿਹੜਾ ਹੁਣ ਗੱਲਾਂ ਸਾਹਮਣੇ ਆ ਰਹੀਆਂ ਨੇ, ਉਹਦੇ ਲਈ ਇੱਕ ਬਕਾਇਦਾ ਫੋਰਸ, ਇੱਕ ਟੁਕੜੀ ਹੁੰਦੀ ਕਿ ਉਹਦੀ ਰਾਖੀ ਕੀਤੀ ਜਾਂਦੀ ਜਦੋਂ ਤੱਕ ਕਿਸਾਨ ਵਾਪਸ ਨਹੀਂ ਸਨ ਆਉਂਦੇ, ਜਾਂ ਜਿਵੇਂ ਉਹ ਉਹਦੇ ਲਈ ਇੱਕ ਪੁਖਤਾ ਪ੍ਰਬੰਧ ਹੁੰਦਾ ਤਾਂ ਕਿ ਜਿਹੜੀ ਆ ਹੁਣ ਮਾਹੌਲ, ਕਿਉਂਕਿ ਪੰਜਾਬ ਵਿਧਾਨ ਸਭਾ ਦੇ ਵਿੱਚ ਵੀ ਅੱਜ ਗੂੰਜ ਪਈ ਹੈ, ਪੰਜਾਬ ਸਰਕਾਰ ਇਹ ਸਾਰੇ ਮਾਮਲੇ ਦੇ ਵਿੱਚ ਜਵਾਬਦੇਹ ਹੈ। ਕਿਸ ਤਰ੍ਹਾਂ ਦਾ ਵਿਧਾਨ ਸਭਾ ਦੇ ਵਿੱਚ ਸਰਕਾਰ ਜਵਾਬ ਦੇਗੀ ਉਹ ਗੱਲ ਵੱਖਰੀ ਹੈ, ਪਰੰਤੂ ਜਦੋਂ ਪ੍ਰਤਾਪ ਸਿੰਘ ਬਾਜਵਾ ਅੱਜ ਡਾਕਟਰ ਸਾਹਿਬ ਇਸ ਮਾਮਲੇ ਦੇ ਵਿੱਚ ਸਰਕਾਰ ਨੂੰ ਕਟਹਿਰੇ ਦੇ ਵਿੱਚ ਲੈ ਰਹੇ ਸੀ ਵਿਧਾਨ ਸਭਾ ਦੇ ਵਿੱਚ ਵਿਰੋਧੀ ਧਿਰ ਵਜੋਂ, ਤਾਂ ਕੁਲਦੀਪ ਸਿੰਘ ਧਾਲੀਵਾਲ ਜਿਹੜੇ ਮੰਤਰੀ ਸਨ, ਤਾਂ ਜਦੋਂ ਪ੍ਰਤਾਪ ਸਿੰਘ ਬਾਜਵਾ ਕਹਿ ਰਹੇ ਸੀ ਕਿ ਤੁਸੀਂ ਆਪ ਉਹਨਾਂ ਨੂੰ ਮੀਟਿੰਗ ਸੱਦ ਕੇ ਗ੍ਰਿਫਤਾਰ ਕੀਤਾ ਜਾਂ ਅਗਲੀ ਤੋਂ ਅਗਲੀ ਸਾਰੀ ਗੱਲ, ਤਾਂ ਧਾਲੀਵਾਲ ਸਾਹਿਬ ਨੇ ਇਹ ਮੋੜਵਾਂ ਜਵਾਬ ਦਿੱਤਾ ਕਿ ਕੇਂਦਰ ਸਰਕਾਰ ਨੇ ਉਹ ਲੀਡਰਸ਼ਿਪ ਸੱਦੇ ਸੀ। ਖੈਰ, ਕਈ ਤਰ੍ਹਾਂ ਦੇ ਜਿਹੜੇ ਮਾਮਲੇ ਦੇ ਵਿੱਚ ਰਿਐਕਸ਼ਨ ਰਿਐਕਸ਼ਨ ਜਿਹੜੇ ਸਾਹਮਣੇ ਆ ਰਹੇ ਨੇ ਵਿਧਾਨ ਸਭਾ ਤੋਂ ਲੈ ਕੇ ਹੇਠਾਂ ਤੱਕ। ਟਰਾਲੀਆਂ ਦਾ ਮਾਮਲਾ ਅਗਲੇ ਸਮੇਂ ਕਿਸ ਪਾਸੇ ਨੂੰ ਰੁਖ ਅਖਤਿਆਰ ਕਰੇਗਾ, ਪਰੰਤੂ ਅੱਜ ਪੰਜਾਬ ਦੀ ਹਰ ਗਲੀ ਕੂਚੇ ਸੱਥ ਦੇ ਵਿੱਚ, ਪਿੰਡਾਂ ਦੇ ਵਿੱਚ ਖਾਸ ਕਰਕੇ ਟਰਾਲੀਆਂ ਦੀ ਇਸ ਅੰਦੋਲਨ ਨਾਲ ਵੱਡੇ ਪੱਧਰ ਉੱਤੇ ਚਰਚਾ ਹੈ। ਖੈਰ, ਟਰਾਲੀਆਂ ਗਾਇਬ ਹੋਣ ਦਾ ਜਿਹੜਾ ਵੱਡੇ ਪੱਧਰ ਉੱਤੇ ਮਾਮਲਾ ਹੈ, ਭਾਵੇਂ ਕਿ ਵਿਧਾਨ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਨੇਤਾ ਬਾਜਵਾ ਵੱਲੋਂ ਇੱਕ ਸੌ ਪੈਂਤੀ ਤੱਕ ਟਰਾਲੀਆਂ ਗਾਇਬ ਹੋਣ ਦੀ ਕਹਾਣੀ ਦੱਸੀ ਹੈ ਤੇ ਕੁਝ ਆਗੂ ਕਾਂਗਰਸ ਦੀ ਉਹ ਕਹਿ ਰਹੇ ਨੇ ਜਿਹਦੇ ਵਿੱਚੋਂ ਕੁਝ ਦਰਜਨਾਂ ਟਰਾਲੀਆਂ ਜਿਹੜੀਆਂ ਬਰਾਮਦ ਵੀ ਹੋ ਗਈਆਂ ਨੇ। ਪੁਲਿਸ ਵੱਲੋਂ ਵੀ ਦਾਅਵਾ ਕੀਤੇ ਜਾ ਰਹੇ ਨੇ ਕੁਝ ਸ਼ਨਾਖਤ ਕਰ ਲਈਆਂ ਗਈਆਂ ਨੇ, ਕਈਆਂ ਦੇ ਖਿਲਾਫ ਐਫ ਆਈ ਆਰ ਦਰਜ ਹੋ ਗਈ ਹੈ। ਪਰ ਵਧੇਰੇ ਕਰਕੇ ਮਾਮਲਾ ਡਾਕਟਰ ਸਾਹਿਬ ਸ਼ੰਭੂ ਖੇਤਰ ਦੇ ਏਰੀਏ ਦੇ ਵਿੱਚ ਆ ਰਿਹਾ, ਕਿਉਂਕਿ ਦੋ ਥਾਵਾਂ ਉੱਤੇ ਧਰਨਾ ਸੀਗਾ, ਖਨੌਰੀ ਢਾਬੀ ਗੁਜਰਾਂ ਤੇ ਸ਼ੰਭੂ। ਸ਼ੰਭੂ ਇਲਾਕੇ ਦੇ ਵਿੱਚ ਜਿਹੜਾ ਇੱਥੇ ਮੋਰਚਾ ਸੀਗਾ, ਇਹਦੀਆਂ ਜ਼ਿਆਦੀਆਂ ਟਰਾਲੀਆਂ ਜਿਹੜੀਆਂ ਗਾਇਬ ਹੋਈਆਂ ਜਾਂ ਚੋਰੀ ਹੋਣ ਦੀ ਕਹਾਣੀ ਜਾਂ ਇਹ ਚਰਚਾ ਦਾ ਜਿਹੜਾ ਵੱਡਾ ਇਹ ਮੁੱਦਾ ਹੈ ਇਹ ਸਾਹਮਣੇ ਆਇਆ। ਖੈਰ ਅੱਗੇ ਵੇਖਣਾ ਕਿ ਟਰਾਲੀਆਂ ਦੀ ਕਹਾਣੀ ਅੱਗੇ ਕਿਸ ਪਾਸੇ ਜਾਂਦੀ ਹੈ। ਖੈਰ ਡਾਕਟਰ ਸਾਹਿਬ, ਲੋਕ ਸਭਾ ਦੇ ਵਿੱਚ ਜਿੱਥੇ ਚਰਨਜੀਤ ਸਿੰਘ ਚੰਨੀ ਨੇ ਇਹ ਸਾਰਾ ਮਾਮਲਾ ਅੱਜ ਉਠਾਇਆ, ਭਾਜਪਾ ਨੂੰ ਕਟਹਿਰੇ ਦੇ ਵਿੱਚ ਲਿਆ ਕਿ ਤੁਹਾਡਾ ਇੱਕ ਵੱਡਾ ਪਲਾਨ ਸੀ, ਕਿਸਾਨ ਨੂੰ ਤੁਸੀਂ ਬਦਨਾਮ ਕਰ ਰਹੇ ਹੋ ਜਾਣ ਬੁੱਝ ਕੇ, ਰਸਤੇ ਤੁਸੀਂ ਰੋਕੇ ਤੇ ਅਜਿਹਾ ਸਾਰਾ ਕੁਝ ਬੇਵਿਸ਼ਵਾਸੀ ਦਾ ਮਤ ਉਹਨੇ ਗੱਲ ਕੀਤੀ ਮਿਸਟਰ ਚੰਨੀ ਨੇ, ਇਸ ਭਾਜਪਾ ਨੂੰ ਕਟਹਿਰੇ 'ਚ ਲਿਆ ਇਸ ਮਾਮਲੇ ਦੇ ਵਿੱਚ। ਕਹਿੰਦਾ ਭਾਵ ਕਿ ਜਿੱਥੇ ਪਾਰਲੀਮੈਂਟ ਦੇ ਵਿੱਚ ਚਰਚਾ ਉੱਠੀ, ਉੱਥੇ ਨਾਲ ਅੱਜ ਵਿਧਾਨ ਸਭਾ ਦੇ ਵਿੱਚ ਵੀ ਇਹ ਮੁੱਦਾ ਗਰਮਾਇਆ ਰਿਹਾ। ਖੈਰ ਚੰਡੀਗੜ੍ਹ ਵਿਧਾਨ ਸਭਾ ਦੇ ਵਿੱਚ ਇੱਕ ਵੱਖਰਾ ਮੁੱਦਾ ਆਉਂਦਾ ਹੈ, ਉਹ ਹੈ ਪ੍ਰਤਾਪ ਸਿੰਘ ਬਾਜਵਾ ਵੱਲੋਂ ਕਿ ਪਿਛਲੇ ਦਿਨੀ ਅਮਿਤ ਸ਼ਾਹ ਗ੍ਰਹਿ ਮੰਤਰੀ ਵੱਲੋਂ ਜਿਹੜਾ ਇੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਜ਼ਿਕਰ ਕੀਤਾ ਉਹਨਾਂ ਨੇ, ਉਹਦੇ ਉੱਤੇ ਉਹਨਾਂ ਨੇ ਇੱਕ ਪ੍ਰਤੀਕਰਮ ਕੀਤਾ ਹੈ। ਸ਼ਾਇਦ ਉਹਨਾਂ ਨੇ ਕਿਹਾ ਕਿ ਇਹ ਨਿੰਦਾ ਪ੍ਰਸਤਾਵ ਮਤਾ ਆਉਣਾ ਚਾਹੀਦਾ ਵਿਧਾਨ ਸਭਾ 'ਚ। ਡਾਕਟਰ ਸਾਹਿਬ, ਉਸ ਮਾਮਲੇ ਨੂੰ ਖੋਲਿਓ ਕਿ ਉਹ ਹੈ ਕੀ ਹੈ, ਕਿਸ ਤਰ੍ਹਾਂ ਦਾ ਉਹ ਕੀ ਅਮਿਤ ਸ਼ਾਹ ਨੇ ਕਹਿ ਦਿੱਤਾ ਕਿ ਕਾਂਗਰਸ ਜਾਂ ਵਿਰੋਧੀ ਧਿਰ Punjab ਦੇ ਵਿੱਚ ਵਿਧਾਨ ਸਭਾ ਦੇ ਵਿੱਚ ਉਹਦੀ ਅੱਜ ਗੂੰਜ ਪਈ ਹੈ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਜਿਵੇਂ ਆਪਾਂ ਪਹਿਲਾਂ ਗੱਲ ਕਰ ਚੁੱਕੇ ਹਾਂ ਕਿ ਮਾਮਲਿਆਂ ਨੂੰ ਬੜਾ ਗੈਰ ਸੰਵੇਦਨਸ਼ੀਲ ਢੰਗ ਦੇ ਨਾਲ ਨਜਿੱਠਿਆ ਜਾ ਰਿਹਾ ਤੇ ਹਰੇਕ ਚੀਜ਼ ਦਾ ਰਾਜਸੀਕਰਨ ਕੀਤਾ ਜਾ ਰਿਹਾ। ਇਹ ਨਹੀਂ ਦੇਖਿਆ ਜਾ ਰਿਹਾ ਕਿ ਬੰਦੇ ਦੀ ਸਮਾਜਿਕ, ਉਹਦੇ ਧਾਰਮਿਕ ਅਕੀਦੇ, ਉਹਦੇ ਸਮਾਜਿਕ ਅਕੀਦੇ, ਉਹਦੇ ਉਹਦੇ ਵਿਸ਼ਵਾਸ ਉਹਨਾਂ ਨੂੰ ਹਰਟ ਹੁੰਦਾ ਹੈਗਾ, ਇਸ ਸੰਬੰਧ ਦੇ ਵਿੱਚ ਵੀ ਨਹੀਂ ਦੇਖਿਆ ਜਾਂਦਾ।
ਹੂੰ
ਸਿਆਸੀ ਲੀਡਰ ਬੇ ਮਤਲਬ ਬਿਨਾਂ ਸੋਚੇ ਸਮਝੇ ਇਸ ਤਰ੍ਹਾਂ ਦੇ ਬਿਆਨ ਜਾਰੀ ਕਰਦੇ ਨੇ, ਜਾਂ ਫਿਰ ਉਹਨਾਂ ਦੀ ਕੋਈ ਮਨਸ਼ਾ ਕੋਈ ਹੋਰ ਹੁੰਦੀ ਹੈ, ਪਰੰਤੂ ਇਹ ਬੜੇ ਗੈਰ ਜ਼ਿੰਮੇਵਾਰਾਨਾ ਢੰਗ ਹੈ। ਜਿਵੇਂ ਕਿ ਦੇਸ਼ ਦੇ ਹੋਮ ਮਿਨਿਸਟਰ ਨੇ ਪਾਰਲੀਮੈਂਟ ਦੇ ਵਿੱਚ ਕਿਹਾ ਸੀ ਕਿ ਜਿਹੜੇ ਬੰਦੇ Punjab ਦੇ ਵਿੱਚ ਭਿੰਡਰਾਂ ਵਾਲਾ ਬਣਨਾ ਚਾਹੁੰਦੇ ਸਨ ਤੇ ਉਹ ਹੁਣ ਬੈਠੇ ਡਿਬਰੂਗੜ੍ਹ ਦੇ ਵਿੱਚ ਗ੍ਰੰਥ ਸਾਹਿਬ ਦਾ ਪਾਠ ਕਰ ਰਹੇ ਨੇ। ਇਸ ਸੰਬੰਧ ਦੇ ਵਿੱਚ ਇਹ ਇਹ ਭਾਵਨਾ ਨੂੰ ਅੱਜ ਵਿਧਾਨ ਸਭਾ ਦੇ ਵਿੱਚ ਉਹਨਾਂ ਨੇ ਕਾਂਗਰਸ ਪਾਰਟੀ ਦੇ ਪ੍ਰਤਾਪ ਸਿੰਘ ਬਾਜਵਾ ਹੋਰਾਂ ਨੇ ਉਠਾਇਆ ਕਿ ਜਦੋਂ ਕਿ ਸੈੱਲਾਂ ਦੇ ਵਿੱਚ ਤਾਂ ਗ੍ਰੰਥ ਸਾਹਿਬ ਦੀ ਬੀੜ ਦੀ ਕੋਈ ਉਹੀ ਨਹੀਂ ਹੈ, ਤੇ ਇਸ ਤਰ੍ਹਾਂ ਇਹ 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 ਕਰਨਾ, ਇਹ ਜਾਂ ਕਹਿਣਾ ਇਹ ਬਹੁਤ ਹੀ ਨਿੰਦਣਯੋਗ ਹੈ। ਇਸ ਦੇ ਲਈ ਫਿਰ ਵੀ ਉਹ ਦੇ ਉਹ ਉਹ ਵੀ ਦੇਸ਼ ਦੇ ਇੱਕ ਹੋਮ ਮਿਨਿਸਟਰ ਵੱਲੋਂ ਇਸ ਤਰ੍ਹਾਂ ਦਾ ਬਿਆਨ ਦੇਣਾ ਜਿਹੜਾ ਕਿ ਬਹੁਤ ਹੀ ਮਤਲਬ ਇਸ ਦੀ ਕੋਈ ਵੀ ਕੋਈ ਵੀ ਸ਼ਹਿਰੀ ਇਹਦੀ ਇਹ ਇਹ ਇਹਦੀ ਇਹਦੀ ਹਾਮੀ ਨਹੀਂ ਭਰੇਗਾ। ਇਹਨੂੰ ਹਰੇਕ ਬੰਦਾ ਨਿਖੇਧੀ ਕਰਨ ਦੇ ਲਈ ਹੈ। ਤੇ ਇਹ ਇਸ ਸੰਬੰਧ ਦੇ ਵਿੱਚ ਉਹਨਾਂ ਨੇ ਕਿਹਾ ਕਿ Punjab ਸਰਕਾਰ ਜਾਂ ਵਿਧਾਨ ਸਭਾ ਦੇ ਵੱਲੋਂ ਇਸ ਤਰ੍ਹਾਂ ਦਾ ਇੱਕ ਮਤਾ ਜਾਣਾ ਚਾਹੀਦਾ ਜਿਹੜਾ ਕਿ ਕੇਂਦਰ ਸਰਕਾਰ ਨੂੰ ਉਹਦੇ ਪ੍ਰਤੀ ਅਗਾਹ ਕੀਤਾ ਜਾਵੇ।
ਹੂੰ ਕਹਿੰਦਾ ਭਾਵ ਕਿ ਡਾਕਟਰ ਸਾਹਿਬ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਕਿਸੇ ਜੇਲ੍ਹ ਦੀ ਸੈੱਲ ਦੇ ਵਿੱਚ ਪ੍ਰਕਾਸ਼ ਨਹੀਂ ਹੁੰਦਾ, ਉਹਦਾ ਪਾਠ ਨਹੀਂ ਹੁੰਦਾ। ਉਹਨਾਂ ਦਾ ਕਹਿਣਾ ਕਿ ਗੁਟਕਾ ਸਾਹਿਬ ਤਾਂ ਮੰਨ ਲਿਆ, ਪਰ ਕਿਉਂਕਿ ਗ੍ਰਹਿ ਮੰਤਰੀ ਸਾਹਿਬ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਜ਼ਿਕਰ ਕੀਤਾ ਤਾਂ ਇਹ ਤਾਂ ਮਾਮਲਾ ਕਹਿੰਦਾ ਭਾਵ ਕਿ ਇੱਕ ਵੱਖਰੀ ਸੁਰ ਦੇ ਵਿੱਚ Punjab ਵਿਧਾਨ ਸਭਾ ਦੇ ਵਿੱਚ ਉੱਠਿਆ। ਡਾਕਟਰ ਸਾਹਿਬ, ਇਹ ਨਿੰਦਿਆ ਪ੍ਰਸਤਾਵ ਲਿਆਉਣਾ ਦੇਣਾ ਕਰਨਾ ਇਹ ਕੀ ਹੁੰਦਾ, ਕਿਵੇਂ ਅੱਗੇ ਸਰਕਾਰ ਅੱਗੇ ਵਿਰੋਧੀ ਧਿਰ ਨੇ ਚਲੋ ਉਠਾ ਲਿਆ, ਅੱਗੇ ਕੀ ਹੁੰਦਾ ਇਹ ਸੰਵਿਧਾਨਕ ਪ੍ਰੋਸੈਸ?
ਤੇ ਭਿੰਡਰ ਸਾਹਿਬ, ਜੇ ਹੁਣ ਸਰਕਾਰ ਚਾਹਵੇ ਤਾਂ ਤਦ ਹੈ ਨਾ, ਇਹਦੇ ਵਿੱਚ ਸਾਰੀ ਸਰਬਸੰਮਤੀ ਨਾਲ ਨਿੰਦਾ ਪ੍ਰਸਤਾਵ ਪਾਸ ਹੋਏਗਾ ਤੇ ਫੇਰ ਹੀ ਜਾਵੇਗਾ ਨਾ। ਜੇ ਇਹਦੇ ਬਾਰੇ ਉਸ ਤੋਂ ਪਹਿਲਾਂ ਹੋਮ ਮਿਨਿਸਟਰ ਵੱਲੋਂ ਜਾਂ ਸਰਕਾਰੀ ਧਿਰ ਵੱਲੋਂ ਜਾਂ ਭਾਜਪਾ ਵੱਲੋਂ ਕੋਈ ਸਪਸ਼ਟੀਕਰਨ ਆ ਜਾਂਦਾ ਜਾਂ ਉਸ ਸੰਦਰਭ ਦੇ ਬਾਰੇ ਕੋਈ ਆ ਜਾਂਦਾ, ਫੇਰ ਇਹ ਸ਼ਾਇਦ ਨਾ ਵੀ ਜਾਵੇ। ਤੇ ਪਰ ਗੱਲ ਇਹ ਆ ਵੀ ਇਹਦੇ ਤੋਂ ਜਿਵੇਂ ਆਪਾਂ ਪਹਿਲਾਂ ਗੱਲ ਕਰ ਰਹੇ ਹਾਂ ਵੀ ਬੌਧਿਕਤਾ ਤੋਂ ਸੱਖਣਾ ਹੋ ਚੁੱਕਿਆ ਸਮਾਜ ਸਾਡਾ, ਜਿਹੜਾ ਜਿਹੜਾ ਕਿ ਇਸ ਗੱਲ ਨੂੰ ਨਹੀਂ ਸਮਝਦੇ। ਜਦੋਂ ਘੱਟੋ ਘੱਟ ਜੇ ਨਹੀਂ ਪਤਾ ਹੁੰਦਾ ਤਾਂ ਪ੍ਰੋਪਰ ਉਸ ਸੰਬੰਧ ਦੇ ਵਿੱਚ ਉਸ ਫਿਰਕੇ ਦੇ ਉਸ ਧਰਮ ਬਾਰੇ ਪੂਰੀ ਜਾਣਕਾਰੀ ਹੋਣ ਤੋਂ ਬਾਅਦ ਹੀ ਕੋਈ ਨਾ ਕੋਈ ਟਿੱਪਣੀ ਕਰਨੀ ਚਾਹੀਦੀ ਹੈ। ਜਦ ਕਿ ਇਹ ਸਿੱਖ ਧਰਮ ਦੀ ਇੱਕ ਰਹਿਤ ਮਰਿਆਦਾ, ਸਿੱਖ ਧਰਮ ਦੀਆਂ ਮਰਿਆਦਾਵਾਂ ਨੇ, ਉਹਨਾਂ ਉਹਨਾਂ ਦੇ ਪ੍ਰਤੀ ਜਿਹੜਾ ਕਿਸੇ ਨੂੰ ਵੀ ਮਤਲਬ ਹਰਟ ਕਰਨਾ ਉਹ ਬੜਾ ਮਾੜਾ ਹੋਆ। ਤੇ ਜਿਹੜਾ ਕਿ ਘੱਟ ਗਿਣਤੀਆਂ ਨੇ ਖਾਸ ਤੌਰ ਤੇ ਉਹਨਾਂ ਦੇ ਵਿੱਚ ਇਹ ਇਸ ਦੇ ਨਾਲ ਹੋਰ ਵੀ ਰੋਸ ਫੈਲਦਾ।
ਹੂੰ
ਇਹ ਇਹ ਸੰਬੰਧ ਦੇ ਵਿੱਚ ਜ਼ਰੂਰੀ ਹੈ ਕਿ ਸਰਕਾਰਾਂ ਨੂੰ ਤਾਂ ਜਿਹੜੀਆਂ ਕਿ ਆਪਣੇ ਪੰਜਾਬੀਆਂ ਨੂੰ ਖਾਸ ਤੌਰ ਤੇ ਇਕਜੁੱਟ ਹੋ ਕੇ ਇਸ ਸੰਬੰਧ ਦੇ ਵਿੱਚ ਆਵਾਜ਼ ਵੀ ਉਠਾਉਣੀ ਚਾਹੀਦੀ ਹੈ ਬਿਲਕੁਲ, ਕਿਉਂਕਿ ਜੇਕਰ ਦੇਸ਼ ਦੇ ਵਿੱਚ ਜਿਸ ਤਰ੍ਹਾਂ ਮਰਜ਼ੀ ਬੋਲੀ ਜਾਓ ਜਾਂ ਜ਼ਿੰਮੇਵਾਰ ਅਹੁਦਿਆਂ ਦੇ ਉੱਪਰ ਬੈਠੇ ਨੇ ਤਾਂ ਜੋ ਮਰਜ਼ੀ ਬੋਲੀ ਜਾਣ, ਇਹਦੇ ਨਾਲ ਇੱਕ ਰੋਸ ਫੈਲਦਾ ਤੇ ਉਹਨਾਂ ਦੇ ਵਿੱਚ ਇੱਕ ਨਿਰਾਸ਼ਤਾ ਦਾ ਮਾਹੌਲ ਉਤਪੰਨ ਹੁੰਦਾ ਹੈ।
ਜੀ ਹੂੰ ਜੀ ਬਿਲਕੁਲ।
ਜੀ,
ਖੈਰ, ਅੱਜ ਦੇ ਬਹੁਤ ਸਾਰੇ ਹੋਰ ਵੀ ਮਸਲੇ ਮੁੱਦੇ ਸਨ ਜਿਹੜੇ ਵਿਧਾਨ ਸਭਾ ਦੇ ਵਿੱਚ ਵੀ ਗੂੰਜਦੇ ਰਹੇ, ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਵੀ, ਤੇ ਵੱਖ-ਵੱਖ ਥਾਈਂ ਜਿਹੜਾ ਅੰਦੋਲਨਾਂ ਦਾ ਜ਼ਿਕਰ। ਪਰ ਇਸ ਪ੍ਰੋਗਰਾਮ ਨੂੰ ਇੱਥੇ ਹੀ ਵਿਸ਼ਰਾਮ ਦਿੰਦੇ ਹਾਂ। ਖੈਰ, ਦਰਸ਼ਕਾਂ ਸਨੇਹੀਆਂ ਨੂੰ ਦੱਸ ਦਈਏ ਕਿ ਸਾਡੇ ਨਾਲ ਜੁੜੇ ਰਹੇ ਸਨ ਉੱਘੇ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਦੇ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਚੈਨਲ e-Mission Punjabi ਲਈ ਵਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਬਹੁਤ ਬਹੁਤ ਧੰਨਵਾਦ।
e-Mission Punjabi.